ਇਹ 5 ਤੇ 6 ਦੀ ਦਰਮਿਆਨੀ ਰਾਤ ਨੂੰ ਸਾਡੀ CIA 2 ਦੀ ਟੀਮ ਹੈ ਜਿਹੜੀ ਉਹ ਗਸ਼ਤ ਦੇ ਸਬੰਧ ਦੇ ਵਿੱਚ ਸੀਗੀ ਇਧਰ ਪਚੂਏਰੀਏ ਦੇ ਵਿੱਚ ਪਰੰਪਰਾ ਪਚੋੜ ਰੋਡ 메ਨ ਰੋਡ ਵਗੈਰਾ ਗਸ਼ਤ ਦੇ ਸਬੰਧ ਵਿੱਚ ਉਥੇ ਹਾਜ਼ਰ ਸੀ ਤਾਂ ਉਹਨਾਂ ਨੇ ਇੱਕ ਟਰਾਲਾ ਨੰਬਰੀ RJ01GD3302 ਵੱਡਾ ਟਰਾਲਾ ਜਿਹੜਾ ਲੋਡ ਸੀਗਾ ਤੇ ਉਹਨੂੰ ਸ਼ੱਕ ਦੀ ਬਣਾ ਤੇ ਚੈੱਕ ਕੀਤਾ ਜਦੋਂ ਮੁੰਡਾ ਉਹਦੇ ਵਿੱਚ ਹੱਥ ਉੱਪਰ ਚੜਿਆ ਹੋਇਆ ਸੀਗਾ ਤਾਂ ਇਹਨਾਂ ਨੇ ਸ਼ੱਕ ਦੀ ਬਣਾ ਤੇ ਚੈੱਕ ਕੀਤਾ ਉਹਨੂੰ ਤਾਂ ਇਹਨਾਂ ਨੂੰ ਕੋਈ ਸ਼ੱਕੀ ਚੀਜ਼ ਹੋਣ ਦਾ ਜਦੋਂ ਉੱਥੇ ਇਲਮ ਹੋਇਆ ਯਾ ਲੱਗਿਆ ਵੀ ਛੱਕੀ ਚੀਜ਼ ਐ ਤਾਂ ਉਹਨੂੰ ਚੈੱਕ ਕਰਨ ਤੇ ਜੀ ਉਹਨਾਂ ਨੇ ਮੈਨੂੰ ਇੱਕ ਪੀਸੀਆ ਤੇ ਤਲਾਸ਼ ਦਿੱਤੀ ਵੀ ਕਿ ਗਸ਼ਟ ਅਫਸਰ ਮੌਕੇ ਤੇ ਭੇਜਿਆ ਜਾਵੇ ਮੈਂ ਵੀ ਉੱਥੇ ਮੌਕੇ ਤੇ ਹਾਜ਼ਰ ਗਿਆ ਅਸੀਂ ਜਦੋਂ ਉਹਨੂੰ ਚੈੱਕ ਕੀਤਾ ਪ੍ਰੋਪਰ ਜਾ ਕੇ ਉਹਦੀ ਤਲਾਸ਼ੀ ਕੀਤੀ ਚੈੱਕ ਕੀਤਾ ਤਾਂ ਉਹਦੇ ਵਿੱਚੋਂ ਸਾਨੂੰ 20 ਗੱਟੇ ਉਹ ਕੀਚੂਰਾ ਪੋਸਟ ਦੇ ਜਿਹੜੇ ਡੋਡਿਆਂ ਦੇ ਮਿਲੇ ਜਿਹੜੇ ਕਿ 20 ਗੱਟੇ 20 ਕਿਲੋ ਦਾ ਹਰੇਕ ਗੱਟਾ ਚਾਰ ਕਵਾਂਟਰ ਭੁਖੀ ਚੂਰਾ ਪੋਸਟ ਤੋਂ ਟਰੱਕ ਦੇ ਵਿੱਚੋਂ ਬਰਾਮਦ ਹੋਈ ਹੈ ਜੀ ਕਿੱਥੋਂ ਦਾ ਸੀਗਾ ਕੀ ਇਹ ਜੀ ਇਹ ਵਿਅਕਤੀ ਜੀ ਹੈਗਾ ਇਹ ਸੁਨੀਲ ਕੁਮਾਰ रावत ਹੈ ਪੁੱਤਰ ਹੈਗਾ ਭਗਤ ਚੰਦ ਪਾਸੀ ਵਿਲੇਜ ਮਾਜਰਾ ਆਪ ਹੈਗਾ ਤਹਿਸੀਲ ਤੇ ਥਾਣਾ ਹੈਗਾ ਇਹਦਾ ਬਿਨਾਏ ਡਿਸਟ੍ਰਿਕਟ ਅਜਮੇਰ ਰਾਜਸਥਾਨ ਦਾ ਰਹਿਣ ਵਾਲਾ ਹੈ ਜੀ ਇਹ ਇਹ ਗੱਡੀ ਕਿਹਦੀ ਸੀ ਇਹ ਗੱਡੀ ਹਜੇ ਵਿਸ਼ਾ ਹੈਗਾ ਜੀ ਪਤੀਸ਼ ਦਾ ਵਿਸ਼ਾ ਹੈ ਤਾਂ ਕਿ ਇਨਵੈਸਟੀਗੇਸ਼ਨ ਦਾ ਵਿਸ਼ਾ ਹੈਗਾ ਇਹ ਡਰਾਈਵਰ ਸੀਗਾ ਉੱਤੇ ਜੀ ਉੱਥੋਂ ਗੱਡੀ ਲੈ ਕੇ ਆਇਆ ਇਹ ਜੈਪੁਰ ਤੋਂ ਇਹ ਗੱਡੀ ਲੈ ਕੇ ਆਇਆ ਇਹਨੂੰ ਜੈਪੁਰ ਤੋਂ ਗੱਡੀ ਫੜਾਈ ਹੈ ਵੀ ਪੰਜਾਬ ਚ ਲੈ ਕੇ ਜਾਣੀ ਆ ਉੱਥੇ ਕਿਤੇ ਮੋਗੀਆਂ ਸਾਈਟ ਲੈ ਕੇ ਜਾਣੀ ਆ ਕਿਤੇ ਕਿਨੇ ਵਾਲੇ ਜੀ ਇਹ ਕੱਲਾ ਹੀ ਸੀਗਾ ਜੀ ਇਹ ਪਤਾ ਲੱਗਿਆ ਵੀ ਭੁਖੀ ਜਿਹੜੀ ਕਿੱਥੋਂ ਲੈ ਆਈ ਸੀ ਤੇ ਕਿੱਥੇ ਸਪਲਾਈ ਕਰਨੀ ਸੀ ਨਹੀਂ ਉਹਨੂੰ ਇਹ ਨਹੀਂ ਬਿਲਕੁਲ ਪਤਾ ਜੀ ਉਹ ਤਾਂ ਇੱਕ ਟਰੱਕ ਜਿਹੜਾ ਹੈਗਾ ਉੱਥੋਂ ਕਹਿੰਦਾ ਮੈਨੂੰ ਜੈਪੁਰ ਤੋਂ ਉਹਨਾਂ ਨੇ ਗੱਡੀ ਫੜਾਤੀ ਵਿੱਚ ਦੇ ਵਿੱਚ ਕੀ ਸਿਮਿੰਟ ਲੋਡ ਸੀ ਇੱਥੇ ਵੀ ਦੱਸਣਾ ਬਣਦਾ ਵੀ ਉਹਦੇ ਵਿੱਚ ਉੱਥੇ ਸਿਮਿੰਟ ਲੋਡ ਸੀਗਾ ਸਿਮਿੰਟ ਦੀ ਲੋਡਡ ਗੱਡੀ ਸੀਗੀ ਉਹਨੂੰ ਗੱਡੀ ਫੜਾਤੀ ਵੀ ਮੋਕੇ ਜਾ ਕੇ ਤੂੰ ਤੂੰ ਰੁਕ ਜਾ ઠાਪੇ ਤੇ ਤੈਨੂੰ ਬਾਅਦ ਚ ਉੱਥੇ ਆਪੇ ਤੇਰਾ ਰਾਬਤਾ ਕਾਇਮ ਕਰਾਂਗੇ ਤੇ ਉੱਥੇ ਜਾ ਕੇ ਤੈਨੂੰ ਪਤਾ ਲੱਗ ਜੂਗਾ ਇਹ ਇਹ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਆ ਵੀ ਕਿੱਥੋਂ ਲੈ ਕੇ ਆਇਆ ਇਹ ਕਿਨੂੰ ਅੱਗੇ ਹੈਂਡਓਵਰ ਕਰਨਾ ਸੀਗਾ ਕਿੱਥੇ ਪਹੁੰਚਣਾ ਸੀਗਾ ਇਹ ਸਾਰਾ ਅਸੀਂ ਤਫਤੀਸ਼ ਦੇ ਵਿੱਚ ਲੈ ਕੇ ਆਵਾਂਗੇ ਦੇ ਬੈਕਵਰਡ ਲਿੰਕਸ ਐ ਫਾਰਵਰਡ ਲਿੰਕਸ ਐ ਸਾਰੇ ਇਹੀ ਕਲੀਅਰ ਕਰਾਂਗੇ ਇਹਦੇ ਤਾਂ ਮਾਮਲਾ ਤਾਂ ਨਹੀਂ ਪੁੱਛਿਆ ਨਹੀਂ ਪਹਿਲਾਂ ਕੋਈ ਮਾਮਲਾ ਨਹੀਂ ਜੀ ਇਹ 22 ਸਾਲ ਦਾ ਮੁੰਡਾ ਹੈਗਾ ਤੇ ਫਿਲਹਾਲ ਕੋਈ ਗੱਲ ਸਾਹਮਣੇ ਨਹੀਂ ਆਈ ਤੇ ਮਕਲਦਾਂ ਚੁੰਦੀ ਬਾਕੀ ਦਾ ਰਿਕਾਰਡ ਵਗੈਰਾ ਚੈੱਕ ਉਥੋਂ ਕਰਦੇ ਆ ਸੀਮੈਂਟ ਦੇ ਗੱਟਿਆਂ ਦੇ ਅੰਦਰ ਕੋਈ ਹੋਈ ਸੀ ਕਿ ਵੈਸੇ ਉੱਪਰ ਹੀ ਰੱਖੀ ਸੀ ਸੀਮੈਂਟ ਦੇ ਗੱਟਿਆਂ ਦੇ ਵਿਚਾਲ ਕੋਈ ਹੋਈ ਸੀਗੀ ਜੀ ਹਾਂਜੀ ਪਹਿਲਾਂ ਹਾਂਜੀ